ਲੈ ਵੀ ਸੱਜਣੋ, ਮੋਗੇ ਵਾਲਿਓ, ਤੁਹਾਡੀ ਡਿਮਾਂਡ ਤੇ ਕੋਟਕਪੂਰੇ ਮੁਕਤਸਰ ਤੋਂ ਹੁੰਦਾ ਹੋਇਆ ਰਾਇਲ ਫੈਬਰਿਕਸ ਵਾਲਿਆਂ ਦਾ ਮਾਲ ਆ ਜਿਹੜਾ ਜਿਹੜਾ ਸ਼ੋਰੂਮ ਆ, ਉਹ ਇੱਥੇ ਆ ਗਿਆ। ਮਹੂਰਤ ਹੋਇਆ ਨਹੀਂ, ਮਹੂਰਤ ਤੋਂ ਪਹਿਲਾਂ ਹੀ ਇੱਥੇ ਗਾਹਕਾਂ ਦੀ ਬਹੁਤ ਜ਼ਿਆਦਾ ਲਾਈਨ ਲੱਗ ਗਈ ਆ। ਕਿਉਂ ਲੱਗ ਗਈ ਆ? ਕਿਉਂਕਿ ਕੁਆਲਿਟੀ, ਰੇਟ, ਵੈਰਾਈਟੀ, ਬ੍ਰਾਂਡ ਸਾਰਾ ਕੁਝ ਦੇਖ ਕੇ ਤੁਸੀਂ ਵੀ ਉਹ ਗਾਹਕਾਂ ਦੇ ਵਿੱਚ ਸ਼ਾਮਲ ਹੋ ਜਾਣਾ। ਹੋ ਸਕਦਾ ਮਹੂਰਤ ਤੋਂ ਪਹਿਲਾਂ ਪਹਿਲਾਂ ਵੀ ਤੁਸੀਂ ਸ਼ਾਮਲ ਹੋ ਜਾਓ। ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ ਤੁਸੀਂ ਲਓਗੇ, ਤੁਸੀਂ ਸ਼ੇਰਵਾਨੀ ਲੈਣੀ ਆ, ਤੁਸੀਂ ਕੋਟ ਪੈਂਟ ਲੈਣਾ, ਤੁਸੀਂ ਬੰਦਿਆਂ ਦਾ ਜੈਂਟਸ ਨਾਲ ਸੰਬੰਧਿਤ ਕੋਈ ਵੀ ਚੀਜ਼ ਲੈਣੀ ਆ, ਤੁਹਾਨੂੰ ਆ ਜਾਣਾ ਸੱਜਣੋ ਆਨੰਦ ਬੰਦਿਆਂ ਨੂੰ ਮਿਲ ਕੇ। ਆਪਾਂ ਲੱਕੀ ਬਾਈ ਤੋਂ ਵੀ ਪੁੱਛ ਲੈਂਦੇ ਆ। ਇੱਕ ਗੱਲ ਤੁਹਾਨੂੰ ਗੱਲ ਪੜਦੇ ਵਾਲੀ ਦੱਸ ਦਿੰਦਾ ਕਿ ਹਜੇ ਕੰਮ ਨਵਾਂ, ਇਹਨਾਂ ਨੇ ਗਾਹਕ ਗੂਕ ਗਜਾਉਣਾ, ਇਹ ਗੱਲ ਮੇਰੀ ਧਿਆਨ ਨਾਲ ਸੁਣ ਲਓ। ਇਸ ਕਰਕੇ ਹੋਰ ਵੀ ਡਿਸਕਾਊਂਟ ਰੱਖਣਗੇ, ਬੋਲਣ ਭਾਵੇਂ ਨਾ, ਪਰ ਰੱਖਣਗੇ ਜ਼ਰੂਰ, ਮੈਨੂੰ ਪਤਾ ਇਹਨਾਂ ਦੀ ਆਦਤ ਦਾ। ਤੇ ਵੈਸੇ ਮਾਰਕੀਟ 'ਚ ਤੁਰ ਫਿਰ ਕੇ ਪਤਾ ਕਰ ਲਿਓ, ਰੇਟ ਇਹਨਾਂ ਦੀ ਚੱਲਦੀ ਦੁਕਾਨ ਦੇ ਵੀ ਬਹੁਤ ਘੱਟ ਹੁੰਦੇ ਆ। ਇਹ ਮੁਕਤਸਰ ਕੋਟਕਪੂਰੇ ਵਾਲੇ ਏਰੀਏ ਵਾਲਿਆਂ ਨੂੰ ਸਾਰਿਆਂ ਨੂੰ ਪਤਾ। ਬਾਈ ਸਤਿ ਸ਼੍ਰੀ ਅਕਾਲ, ਮੁਬਾਰਕਾਂ ਸੱਜਣਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਵੀ ਬਾਈ ਜੀ।
ਕਿਵੇਂ ਆ ਫਿਰ, ਮੋਗੇ ਦੇ ਲੋਕ ਉੱਥੇ ਜਾਂਦੇ ਸੀ ਤਾਂ ਖੋਲਤਾ?
ਮੋਗੇ ਏਰੀਏ ਦਾ ਕਸਟਮਰ ਕੋਟਕਪੂਰੇ ਬਾਈ ਜੀ ਬਹੁਤ ਜਾਂਦਾ ਸੀਗਾ। ਇੱਧਰਲੇ ਏਰੀਏ ਦਾ ਜਿਵੇਂ ਧਰਮਕੋਟ ਹੋ ਗਿਆ, ਸੇਖਾਂ ਕੋਟ ਹੋ ਗਿਆ, ਖਾਸ ਮੋਗੇ ਦਾ ਹੋ ਗਿਆ, ਜਗਰਾਉਂ ਦਾ ਗਾਹਕ ਹੋ ਗਿਆ, ਇੱਧਰਲੇ ਏਰੀਏ ਦਾ ਕਸਟਮਰ ਕੋਟਕਪੂਰੇ ਮੰਨ ਲਓ ਜਾਂਦਾ, ਕੋਟਕਪੂਰਾ ਹੱਬ ਬਣ ਚੁੱਕਾ ਕੋਟਕਪੂਰਾ ਕੱਪੜੇ।
ਹੂੰ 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 ਆਪਾਂ ਸਟੇ ਕਰਤੀ ਇੱਥੇ ਉਹਨਾਂ ਦੀ, ਪ੍ਰਤਾਪ ਰੋਡ ਦੇ ਉੱਪਰ ਤੁਹਾਡੀ ਸਟੇ ਹੋ ਗਈ ਹੈ ਇਸ ਵਕਤ ਰਾਇਲ ਫੈਬਰਿਕਸ ਵਾਲਿਆਂ ਦੇ, ਰੈੱਡ ਟੇਪ ਵਾਲਿਆਂ ਦੇ ਬਿਲਕੁਲ ਸਾਹਮਣੇ, ਰੈੱਡ ਟੇਪ ਵਾਲਾ ਸ਼ੋਰੂਮ ਆ, ਉਹਦੇ ਬਿਲਕੁਲ ਸਾਹਮਣੇ ਆ ਗਈ।
ਹਾਂਜੀ ਬਾਈ, ਆਪਾਂ ਇੱਥੇ ਮੰਨ ਲਓ ਪ੍ਰਤਾਪ ਰੋਡ ਦੇ ਉੱਪਰ ਰੈਡ ਟੈਪਲਾਂ ਦੇ ਉੱਪਰ ਸੈੱਟ ਆ।
ਖੋਜ ਕੇ ਸ਼ੁਰੂ ਫਿਰ ਮਾੜਾ ਜਿਹਾ ਦੱਸ, ਰੇਟ ਨਾਲ ਵੈਰਾਈਟੀ ਨਾਲ ਮਾੜਾ ਜਿਹਾ ਸਮਝਾ ਦਈਏ ਲੋਕਾਂ ਨੂੰ ਵੀ ਰਾਇਲ ਫੈਬਰਿਕਸ ਵਾਲੇ ਕੌਣ ਆ, ਦੱਸ ਲੱਗੀ।
ਹਾਂਜੀ ਬਾਈ ਜੀ, ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ। ਆਪਣੇ ਕੋਲੇ ਨਾ ਬਾਈ ਹਰੇਕ ਕੁਆਲਿਟੀ ਹੁੰਦੀ ਆ, ਜੈਂਟਸ ਓਨਲੀ ਕੁੜਤਾ ਪਜਾਮਾ, pant shirt, coat pant, blazer ਆ, ਅਚਕਨ ਆ, ਚਾਹੇ ਆਪਣੀ ਸਟਿਚ ਕਰਵਾਉਣੀ ਆ ਚਾਹੇ ਰੈਂਟ ਤੇ ਲੈਣੀ ਆ, ਦੋਨੇ ਚੀਜ਼ਾਂ ਆਪਾਂ ਨੂੰ ਕੋਲ ਇੱਥੇ ਮਿਲ ਜਾਣਗੀਆਂ।
ਹੂੰ ਹੂੰ ਹੂੰ
ਠੀਕ ਹੈ ਜੀ।
ਮਿਲ ਜਾਂਦੀ ਹੈ। ਹੂੰ
ਥੱਲੜਾ ਫਲੋਰ ਆ, ਉੱਪਰਲਾ ਫਲੋਰ ਆ, ਦੋ ਫਲੋਰ ਆਪਣੇ ਕੋਲੇ ਦੋਨੇ ਹੀ।
ਹੂੰ
ਮੰਨ ਲਓ ਥੱਲੇ ਕੁੜਤਾ ਪਜਾਮਾ ਪੈਂਟ ਸ਼ਰਟ ਤੇ ਉੱਪਰ ਕੋਟ ਪੈਂਟ ਤੇ ਅਚਕਨਾਂ ਦਾ ਬਾਈ ਜੀ।
ਹੂੰ ਹੂੰ ਤੇ ਗੀਜ਼ਾ ਕਾਟਨ ਵੈਰਾਈਟੀ ਵੀ ਕੁੜਤਿਆਂ ਪਜਾਮਿਆਂ ਦੀ ਦੱਸ ਦੇ ਵੀ ਕਿਹੜੀ ਕਿਹੜੀ ਵੈਰਾਈਟੀ ਆ
ਹਾਂਜੀ, ਇਹ ਜੀ ਬਾਕੀ ਬਾਈ ਆਪਣੇ ਕੋਲ ਜਿਹੜੀ ਮੇਨ ਗੱਲ ਆ, ਸਾਰੇ ਬ੍ਰਾਂਡ ਮਿਲ ਜਾਣਗੇ ਕੁੜਤੇ ਪਜਾਮੇ ਦਾ, ਰੇਮੰਡ ਦਾ, ਸੀਆਰਐਮ ਦਾ, ਓਸੀਐਮ ਦਾ, ਜਿਹੜੇ ਨਾਮੀ ਬ੍ਰਾਂਡ ਚੱਲਦੇ ਅੱਜ ਕੱਲ੍ਹ ਪੂਰੇ ਟੌਪ ਦੇ ਸਾਰੇ ਬ੍ਰਾਂਡ ਮਿਲ ਜਾਣਗੇ।
ਤੇ ਰੰਗ।
ਰੇਟ ਦਾ ਵੀ ਪੂਰਾ ਫਰਕ ਹੋਊਗਾ, ਕੁਆਲਿਟੀ ਵੀ ਇੱਕ ਨੰਬਰ ਹੋਊਗੀ।
ਸਭ ਤੋਂ ਘੱਟ ਰੇਟ ਵਾਲਾ ਬ੍ਰਾਂਡ ਦੇ ਵਿੱਚ ਕਿੰਨੇ ਦਾ ਕੁੜਤਾ ਪਜਾਮਾ ਬਣ ਜੂ ਜੇ ਕਿਸੇ ਨੇ ਚਿੱਟਾ ਬਣਾਉਣਾ ਹੋਵੇ, ਠੁੱਕ ਵੀ ਪੂਰੀ ਹੋਵੇ, ਕਵੇ ਵੀ ਅਗਲਾ ਜੇ ਸੌਰੀ ਜਾਵੇ ਬੰਦਾ ਤੇ ਕਵੇ ਯਾਰ ਪ੍ਰਾਹੁਣੇ ਦੇ ਪਾਇਆ ਕੁੜਤਾ ਪਜਾਮਾ, ਉਹ ਵੀ ਹੋਵੇ ਤੇ ਰੇਟ ਵੀ ਜਾਇਜ਼ ਹੋਵੇ।
ਕੁੜਤਾ ਪਜਾਮਾ ਅੱਛਾ ਹਾਂਜੀ,
ਹੈ
ਕੁੜਤਾ ਪਜਾਮਾ ਬਾਈ ਆਪਣੇ ਕੋਲ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ। ਜਿਹੜੇ ਹੁਣ ਚੰਗੇ ਫੰਕਸ਼ਨ ਤੇ ਕੁੜਤਾ ਪਜਾਮਾ ਪਾਉਣਾ, ਇੱਕ ਹਜ਼ਾਰ ਪੰਜਾਹ ਰੁਪਏ ਦਾ, ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਕੁੜਤਾ ਪਜਾਮਾ। ਇਹ ਬਾਕੀ ਸਾਰੇ ਮੈਂ ਟੌਪ ਦੀਆਂ ਮਿਲਾਂ ਦੇ ਬਾਈ, ਰੀਡਨ ਟੇਲਰ ਹੋ ਗਿਆ, ਮਯੋਟਾ ਦਾ ਹੋ ਗਿਆ, ਮਰਾਰਜੀ ਦਾ ਹੋ ਗਿਆ, ਜਿਵੇਂ ਰੇਮੰਡ ਦਾ ਹੋ ਗਿਆ, ਸਾਰੇ ਟੌਪ ਦੇ ਬ੍ਰਾਂਡ ਹੀ ਖੋਲੇ ਵੇ ਆ।
ਹੂੰ
ਉਸ ਤੋਂ ਬਾਅਦ ਬਾਈ ਲੇਲਣ ਆ ਜਾਂਦੀਆਂ, ਲੇਲਣ ਕਲੱਬ ਦਾ ਕੁੜਤਾ, ਮਾਵੇ ਵਾਲਾ ਕੁੜਤਾ ਪਜਾਮਾ ਵੀ ਆਪਣੇ ਕੋਲੇ ਲੇਲਣ 'ਚ ਵੀ ਮਿਲ ਜੂਗਾ ਤੇ ਬਿਨਾਂ ਲੇਲਣ ਤੋਂ ਮਿਲ ਜੂਗਾ।
ਹੂੰ ਹੂੰ
ਮਾਵੇ ਵਾਲਾ ਕੁੜਤਾ ਪਜਾਮਾ ਲਓ, ਵੀ ਖੜਮਾ ਖੜਮਾ ਕੁੜਤਾ ਪਜਾਮਾ ਨਾ,
ਯਾਰ ਕੁੜਤਾ ਪਜਾਮਾ ਕਹਦਾ ਯਾਰ, ਟੋਕਾ ਹੈ, ਭਾਵੇਂ ਪੱਠੇ ਕੁਤਰ ਲਾ ਲੈ, ਟੋਕਾ ਹੈ ਜਮਾ।
ਖੜਮਾ ਖੜਮਾ ਇਹ ਹੈਗਾ ਬਾਈ। ਨਾਲੇ ਪਿਓਰ ਲੈਣ 'ਚ, ਜਿਹੜਾ ਪਿਓਰ ਲੈਣ ਤੋਂ ਬਿਨਾਂ ਲੈਣਾ ਇਸ ਤੋਂ ਵੀ ਮਾਵਾ ਜ਼ਿਆਦਾ, ਮੰਨ ਲਓ ਇਸ ਤੋਂ ਵੀ ਜ਼ਿਆਦਾ ਖੜਮਾ ਕੁੜਤਾ ਪਜਾਮਾ ਹੈਗਾ ਆਪਣੇ ਕੋਲੇ।
ਹੋਰ ਵੀ ਦਿਖਾ ਖੜਮਾ ਲੈ, ਫਿਰ ਉਹ ਪੂਰਾ ਜਮਾ ਗੜਾਸਾ ਹੀ ਦਿਖਾ ਦੇ।
ਹਾਂ, ਤੇ ਇੱਕ ਤੁਹਾਨੂੰ ਦਿਖਾਉਣਾ ਪਿਓਰ ਲੈਲਣ, ਸਭ ਤੋਂ ਟੌਪ ਦੀ ਕੁਆਲਿਟੀ ਆ ਪਿਓਰ ਲੈਲਣ 'ਚ।
ਹੂੰ ਹੂੰ
ਆ ਲਓ, ਇਹਦੇ 'ਚ ਵੀ ਦਸ ਆ, ਮੈਂ ਇੱਕ ਇੱਕ ਦੋ ਦੋ ਸ਼ੋਅ ਕਰੂੰਗਾ, ਦਸ ਦਸ ਤਰ੍ਹਾਂ ਹਰ ਕੰਪਨੀਆਂ ਹੈਗੀਆਂ ਇਹਨਾਂ 'ਚ।
ਹੂੰ ਹੂੰ
ਇਹ ਲੇਲਣ ਕਲੱਬ ਦਾ ਕੁੜਤਾ ਪਜਾਮਾ ਗਾ, ਪਿਓਰ ਲੇਲਣ ਦਾ, ਇਹ 'ਚ ਰਿੰਕਲ ਫੁੱਲ ਪੈਂਦੇ ਆ।
ਗਾਂ ਵਿਆਹ ਵੀ ਆਉਣੇ ਆ, ਫੁੱਫੜਾਂ ਫੱਫੜਾਂ ਨੇ ਪਾਉਣੇ ਆ ਹੈਂ।
ਵਿਆਹ ਵਿਆਹ ਸ਼ਾਦੀਆਂ ਲਈ ਕੁੜਤਾ ਪਜਾਮਾ, ਹਾਂਜੀ, ਵਿਆਹ ਸ਼ਾਦੀਆਂ ਲਈ ਕੁੜਤਾ ਪਜਾਮਾ, ਇਹ ਪਿਓਰ ਆ।
ਅਗਲਾ ਕਹੇ ਵੀ ਜਦੋਂ ਥਾਰ ਚੋਂ ਉਤਰੇ ਫੁੱਫੜ, ਅਗਲਾ ਫੁੱਫੜ ਆ ਗਿਆ, ਫੁੱਫੜ ਵੀ ਆ ਗਿਆ।
ਹਾਂ, ਤੇ ਬਾਕੀ ਜੇ ਜਿਹੜੀ ਗੱਲ ਕਹਿਤੀ ਬਾਈ, ਗੱਲ 'ਚ ਫਰਕ ਨਹੀਂ ਹੋ। ਜੇ ਪਿਓਰ ਲੈ ਲੈਣਾ ਤੇ ਪਿਓਰ ਲੈ ਲੈਣੀ ਦਵਾਂਗੇ, ਐ ਨਹੀਂ ਮੰਨ ਲਓ ਵੀ ਪਿੰਡਾ ਖਾਈ ਜਾਊਗਾ, ਮੰਨ ਲਓ ਉਹ ਕੱਪੜਾ ਨਹੀਂ ਆਪਾਂ ਦਿੰਦੇ।
ਠੀਕ, ਸਹੀ ਆ। ਹੂੰ
ਹਾਂ, ਵੀ ਕੱਪੜਾ ਜੋ ਵੀ ਦੇਣਾ ਆਪਾਂ ਮੰਨ ਲਓ ਵੀ ਸਹੀ ਦੱਸ ਕੇ ਤੇ ਮੰਨ ਲਓ ਵੀ ਸਹੀ ਰੇਟ ਤੇ ਦੇਣਾ ਬਾਈ ਕੁੜਤਾ ਪਜਾਮਾ।
ਆ ਉਹ ਆ ਜਿਹੜੇ ਪ੍ਰੀਤ
ਕੁੜਤਾ ਪਜਾਮਾ ਚਾਹੇ ਬਾਈ ਆਪਣੇ ਕੋਲ ਸੱਤ ਸੌ ਤੋਂ ਲੈ ਕੇ ਸੱਤ ਹਜ਼ਾਰ ਤੱਕ ਲੈ ਲਿਓ,
ਸੱਤ ਸੌ ਤੋਂ ਲੈ ਕੇ ਸੱਤ ਹਜ਼ਾਰ ਵਾਲਾ।
ਹਰੇਕ ਰੇਟ 'ਚ ਕੁੜਤਾ ਪਜਾਮਾ ਹੈਗਾ।
ਸੱਤ ਹਜ਼ਾਰ ਵਾਲਾ ਉਹ ਤਾਂ ਨਹੀਂਗਾ ਵੀ ਜਿਹੜਾ ਮਾਰਕੀਟ 'ਚੋਂ ਪੰਜ ਦਾ ਮਿਲਦਾ ਹੋਵੇ ਤਾਂ ਤੁਸੀਂ ਕਹਿ ਦੋ ਜੀ ਮਹਿੰਗਾ ਦਿੰਦੇ ਆ ਸੱਤ ਦਾ।
ਨਹੀਂ ਨਹੀਂ ਬਾਈ, ਉਹਦੀ ਆਪਣੀ ਜ਼ਿੰਮੇਵਾਰੀ ਹੋਊਗੀ। ਰੇਟ ਤੇ ਕੁਆਲਿਟੀ ਵੱਲੋਂ ਤਾਂ ਆਪਾਂ ਪਹਿਲੇ ਦਿਨ ਤੋਂ ਹੀ ਕਹਿੰਦੇ ਆ ਬਾਈ, ਰੇਟ ਤੇ ਕੁਆਲਿਟੀ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹੂੰ ਲਈ ਆ ਜਾ ਫਿਰ ਅੱਗੇ ਨੂੰ ਆ ਜਾ, ਰੰਗਾਂ ਵਾਲੇ ਪਾਸੇ ਨੂੰ ਆ ਜਾਈਏ।
ਹਾਂਜੀ, ਹਾਂ। ਇਸ ਤੋਂ ਬਾਅਦ ਬਾਈ ਇਹ ਵੀ ਰੰਗਦਾਰ ਕੁੜਤੇ ਮੈਂ ਬਾਕੀ ਸਾਰੇ ਲੱਗੇ ਪਏ ਆ, ਸਾਰਾ ਸਟਾਕ ਨਿਊ ਹੀ ਆਇਆ।
ਹੂੰ
ਗੀਜ਼ਾ ਕਾਟਨ ਵੀ, ਖੱਦਰ ਵੀ ਇਹ 'ਚ ਰੰਗਦਾਰ 'ਚ ਥੋੜਾ ਜਿਹਾ ਖੱਦਰ ਦਾ ਹੁਣ ਬਾਹਲਾ ਟ੍ਰੈਂਡ ਚੱਲੀ ਜਾਂਦਾ, ਖੱਦਰ ਦੇ ਕੁੜਤਿਆਂ ਮੇ ਰੰਗਦਾਰ ਮਿਲ ਜਾਣਗੇ ਆਪਣੇ ਕੋਲੇ। ਇਹ ਖੱਦਰ ਆ, ਗੀਜ਼ਾ ਕਾਟਨ ਪਹਿਲਾਂ 'ਚ।
ਜਿਹੜੀਆਂ ਜਿਹੜੀਆਂ ਕੰਪਨੀਆਂ ਤੇ ਜਿਹੜੀ ਵੈਰਾਈਟੀ ਆਪਣੇ ਕੋਲੇ ਚਿੱਟੇ 'ਚ ਆ, ਉਹ ਵੈਰਾਈਟੀ ਰੰਗਾਂ 'ਚ ਮਿਲ ਜੂਗੀ।
ਹਾਂਜੀ ਹਾਂਜੀ, ਰੰਗਦਾਰ 'ਚ ਮਿਲ ਜੂਗਾ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਵੀ ਸੇਮ ਲੇਲਣ ਹੋ ਗਈ, ਗੀਜ਼ਾ ਕਾਟਨ ਹੋ ਗਈ, ਜਿਹੜੀ ਵੀ ਹੋ ਗਈ, ਉਹ ਇੱਧਰ ਵੀ ਮਿਲ ਜੂਗੀ।
ਹਾਂਜੀ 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 ਹਾਂਜੀ। ਇੱਕ ਇਹ ਟ੍ਰੈਂਡ ਬਹੁਤ ਚੱਲਿਆ ਵੀ ਇੱਕ ਨਾਲ ਦੇ ਕੁੜਤੇ ਪਜਾਮੇ ਵੀਹ ਵੀਹ ਬਣਾਉਣੇ ਆ। ਕਈ ਵਾਰ ਮੰਨ ਲਓ ਇੱਕ ਚੋਂ ਛੇ ਨਿਕਲਦੇ ਆ ਕੁੜਤੇ, ਮੈਂ ਆਪਣੇ ਕੋਲ ਵੀਹ ਵੀਹ ਹਾਜ਼ਰ ਪਏ ਹੋਣਗੇ।
ਠੀਕ ਆ।
ਜਾਗੋ ਦੇ ਪ੍ਰੋਗਰਾਮ ਦੇ ਇੱਕ ਨਾਲ ਦੇ ਸੇਮ ਬਾਸਕਟਾਂ ਤੇ ਸੇਮ ਕੁੜਤੇ ਪਜਾਮੇ ਚੱਲਦੇ ਆ, ਉਹ ਇੱਕ ਨਾਲ ਦੇ ਵੀਹ ਵੀਹ ਪੱਚੀ ਪੱਚੀ ਕੁੜਤੇ ਪਜਾਮੇ ਵੀ ਜੇ ਮੌਕੇ ਤੇ ਬਣਵਾਉਣੇ ਆ ਆਪਾਂ ਦੇ ਦਿਆਂਗੇ ਕੱਪੜਾ।
ਹੂੰ
ਜਿਵੇਂ ਆਹ ਕਲਰ ਇਹਦੇ 'ਚ ਵੀਹ ਕੁੜਤੇ ਪਜਾਮੇ ਲੈਣੇ ਹੈਗੇ ਆ, ਪੰਜਾਹ ਕੁੜਤੇ ਲੈਣੇ ਹੈਗੇ ਆ।
ਜਿਵੇਂ ਜਿਮ ਜੁਮ ਲਾਉਂਦੇ ਆ ਮੁੰਡੇ ਯਾਰ, ਹੈਂ, ਇਹ ਉਸ ਹਿਸਾਬ ਨਾਲ ਚੱਲੂ।
ਹਾਂਜੀ, ਹਾਂ, ਕੁੜਤੇ ਪਜਾਮੇ। ਇਸ ਤੋਂ ਬਾਅਦ ਬਾਈ ਕੁੜਤੇ ਪਜਾਮੇ ਸਾਰੇ ਆ ਕੇ ਰੰਗਦਾਰ ਰੇਂਜ 'ਚ ਬਹੁਤ ਜ਼ਿਆਦਾ ਕੁਆਲਿਟੀਆਂ ਆਈਆਂ। ਇਸ ਤੋਂ ਬਾਅਦ ਆਹ ਸ਼ਰਟਾਂ ਦਾ ਕੱਪੜਾ ਆ ਗਿਆ, ਇਹ ਵੀ ਹਰੇਕ ਬ੍ਰਾਂਡ 'ਚ ਹੈਗਾ, ਜਿਵੇਂ ਬਿਰਲਾ ਸੈਂਚੁਰੀ ਆ, ਮੌਂਜਾ ਦੀਆਂ ਹੋਈਆਂ, ਹਰੇਕ ਕੰਪਨੀ ਦੀ ਸ਼ਰਟ ਹੈਗੀ ਆ, ਅਰਵਿੰਦ ਦੀ ਹੋ ਗਈ ਆ, check shirt.
ਇੱਕ ਮੈਨੂੰ ਹੁਣ ਹੁਣ ਹੋਰ ਜਾਣਕਾਰੀ ਹੋਰ ਦੇ ਦੇ। Pant shirt brand ਘੱਟ ਤੋਂ ਘੱਟ ਵਾਲਾ ਕਿੰਨੇ ਚ ਪੈਂਟ ਸ਼ਰਟ ਬਣ ਜੂ, ਬ੍ਰਾਂਡ ਵੀ ਹੋਵੇ?
ਹਾਂਜੀ ਹਾਂਜੀ, ਹਜ਼ਾਰ ਰੁਪਏ ਦਾ। ਹਾਂਜੀ, ਕੰਪਨੀ ਤੋਂ ਬਿਨਾਂ ਬਾਈ ਕੋਈ ਚੀਜ਼ ਨਹੀਂ ਰੱਖੀ ਸਾਰਿਆਂ ਦੀ। ਤੁਸੀਂ ਮੰਨ ਲਓ ਸੈੱਲ ਵੀ ਲੱਗਾ, ਹਰੇਕ ਕੰਪਨੀ ਤੋਂ ਬਿਨਾਂ ਚੀਜ਼ ਆ।
ਹਜ਼ਾਰ ਚ ਕੱਲੀ ਸ਼ਰਟ ਕਿ ਕੱਲੀ ਪੈਂਟ?
ਪੈਂਟ ਤੇ ਸ਼ਰਟ ਹਜ਼ਾਰ ਰੁਪਏ ਦੀ ਆਪਣਾ, ਹਜ਼ਾਰ ਰੁਪਏ ਤੋਂ ਲੈ ਕੇ ਆਪਣੇ ਕੋਲ ਪੈਂਟ ਸ਼ਰਟ ਜਿਹੜੀ ਨਾਰਮਲ ਰੇਟ 'ਚ ਵੇਚਦੇ ਆਪਾਂ ਦੋ ਹਜ਼ਾਰ ਰੁਪਏ ਤੱਕ ਵਿੱਚ ਵਿੱਚ ਵੇਚਦੇ ਹਾਂ, ਚਾਹੇ ਉਹ ਬਾਰਾਂ ਸੌ ਵਾਲੀ ਸਿਲੈਕਟ ਕਰ ਲਏ, ਚਾਹੇ ਚੌਦਾਂ ਸੌ ਵਾਲੀ, ਚਾਹੇ ਹਜ਼ਾਰ ਵਾਲੀ।
ਬ੍ਰਾਂਡ ਵਾਲੀ ਉਹ ਚਲੋ ਉਹਦੀ ਚੋਇਸ ਆ, ਤੇ ਉਹਦੇ ਚ ਹਰੇਕ ਤਰ੍ਹਾਂ ਦਾ, ਜਿਵੇਂ ਆਹ ਪ੍ਰੀਤ ਹੈਂ, ਗੱਲ ਬਣੀ ਪਈ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਚੈੱਕ।
ਪਿਆ ਨਾ ਖੁੱਬਿਆ।
ਬਾਕੀ ਇਹਦਾ ਇਹ ਸਾਰੇ ਚੈੱਕ ਹੋ ਗਏ।
ਹੂੰ ਹੂੰ
ਇਸ ਤੋਂ ਬਾਅਦ ਬਰੀਕ ਲਾਈਨਿੰਗ ਸ਼ਰਟਾਂ, ਜਿਵੇਂ ਆਫਿਸ ਵੀਅਰ, ਬੈਂਕਾਂ 'ਚ ਜਿਵੇਂ ਇਦਾਂ ਦੀਆਂ ਸ਼ਰਟਾਂ ਸਾਰੀਆਂ ਬਰੀਕ ਚੈੱਕ, ਸੈਲਫ ਪ੍ਰਿੰਟ, ਪ੍ਰਿੰਟਡ ਸ਼ਰਟਾਂ, ਪ੍ਰਿੰਟਡ 'ਚ ਬਹੁਤ ਜ਼ਿਆਦਾ ਵੈਰਾਈਟੀ ਮਿਲ ਜੂਗੀ ਸ਼ਰਟਾਂ 'ਚ।
ਹੂੰ ਹੂੰ ਹੂੰ
ਪ੍ਰਿੰਟਡ ਸ਼ਰਟਾਂ ਫਲਾਵਰ ਵਾਲੀਆਂ, ਬਰਬਰੀ ਟੈਪ ਕੋਈ ਵੀ ਆ, ਸਾਰੀਆਂ ਲੱਗੀਆਂ ਪਈਆਂ ਬਰੀਕ ਚੈੱਕ ਸ਼ਰਟਾਂ, ਇਹਨਾਂ 'ਚ ਵੀ ਬਹੁਤ ਜ਼ਿਆਦਾ ਵੈਰਾਈਟੀ ਆ।
ਹੂੰ ਹੂੰ ਲਓ ਜੀ, ਆਹ ਦੇਖ ਕਿਉਂ ਕਰ ਗੱਲ।
ਹਾਂਜੀ, ਜੀਨ ਦਾ ਕੱਪੜਾ ਮਿਲ ਜੂਗਾ ਬਾਈ, ਜੀਨ ਦਾ ਸਾਲਾ।
ਹਾਂ, ਉਹ ਸੇ ਪਈਆਂ ਜੀਨਾਂ, ਆਪਾਂ ਜੀਨਾਂ ਨੂੰ ਵੱਧਦੇ ਆ, ਹੌਲੀ ਹੌਲੀ ਵੱਧਦੇ ਆ ਵੱਧਦੇ ਆ।
ਹਾਂਜੀ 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 ਹਾਂਜੀ। ਹਾਂ, ਪਲੇਨ ਸ਼ਰਟਾਂ ਹੋ ਗਈਆਂ, ਸੈਲਫ ਕਾਟਨ ਦੀਆਂ ਪੈਂਟਾਂ, ਜਿਹੜੇ ਖੜਮੀ ਖੜਮੀ ਪੈਂਟ ਨਹੀਂ ਅੱਜ ਕੱਲ੍ਹ ਚੱਲੀ ਵੀਰੇ, ਖੜਮੀ ਖੜਮੀ ਪੈਂਟਾਂ।
ਹੂੰ ਲੈ
ਇਹ ਕੱਪੜਾ ਖੜਮਾ ਖੜਮਾ ਆਪਦੀ ਸਟਿਚ ਕਰਾ ਕੇ ਪਾਉਣੀ ਹੈ, ਕਾਟਨ ਦੀ ਪੈਂਟ ਆ, ਇਹ ਖੜਮੀ ਖੜਮੀ ਰਹੂਗੀ ਪੈਂਟ।
ਹੂੰ ਕੋਈ ਨਾ।
ਇਹਦੇ 'ਚ ਵੀ ਕਲਰ ਹੈਗੇ ਆ, ਪੰਜਾਹ ਦੇ ਨੇੜੇ ਕਲਰ ਆ ਕਾਟਨ ਦੀਆਂ ਪੈਂਟਾਂ।
ਇੱਕ ਗੱਲ ਹੋਰ ਦੱਸ ਲੱਕੀ ਮੈਨੂੰ ਵੀ ਕਦੇ ਐਂ ਤਾਂ ਨਹੀਂ ਹੋਊਗਾ ਬੰਦਾ ਕਵੇ ਯਾਰ ਕੋਟਕਪੂਰੇ ਵਾਲਾ ਗਾਹਕ ਇੱਥੇ ਆਵੇ, ਅਗਲਾ ਕਹਿੰਦਾ ਯਾਰ ਉੱਥੇ ਵੈਰਾਈਟੀ ਜ਼ਿਆਦਾ, ਇੱਥੇ ਵੈਰਾਈਟੀ, ਐਂ ਤਾਂ ਨਹੀਂ ਗੱਲ ਹੋਊ?
ਹਾਂਜੀ,
ਵੈਰਾਈਟੀ ਪੂਰੀ ਮਿਲੂਗੀ ਜਿੰਨੀ ਉੱਥੇ ਮਿਲਦੀ ਸਾਰੀ ਉੱਥੇ ਸੇਮ, ਕਿਉਂਕਿ ਕੋਟਕਪੂਰੇ ਮੁਕਤਸਰ ਬਾਹਲੀ ਜ਼ਿਆਦਾ ਹੈ ਤੁਹਾਡੇ ਕੋਲ ਵੈਰਾਈਟੀ ਹੈਂ, ਓਡਾ ਹੀ ਆ ਦੇਖਣ ਨੂੰ ਤਾਂ ਗਿਣਤੀ ਮਿਣਤੀ 'ਚ।
ਵੈਰਾਈਟੀ ਬਾਈ ਪੂਰੀ ਪੂਰੀ, ਨਹੀਂ ਵੈਰਾਈਟੀ ਪੂਰੀ ਬਾਈ, ਅਗਲਾ ਸੌ ਕਿਲੋਮੀਟਰ ਤੋਂ ਆਇਆ ਪੰਜਾਹ ਨਹੀਂ। ਹਾਂਜੀ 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 ਹਾਂਜੀ। ਦੋ ਫਲੋਰ ਆ ਬਾਈ, ਨਾਲੇ ਉੱਪਰ ਵੀ ਆਪਣੇ ਕੋਲ।
ਠੀਕ ਆ
ਹਾਂਜੀ, ਦੋਨੇ ਫਲੋਰ ਭਰੇ ਆ, ਵੈਰਾਈਟੀ ਦੀ ਬਾਈ ਕਮੀ ਨਹੀਂ ਦੱਸੀ ਨਾ। ਕੋਈ ਬੰਦਾ ਸੌ ਕਿਲੋਮੀਟਰ ਤੇ ਆਉਂਦਾ, ਕੋਈ ਡੇਢ ਸੌ ਕਿਲੋਮੀਟਰ ਤੋਂ, ਕੋਈ ਪੰਜਾਹ ਕਿਲੋਮੀਟਰ ਤੋਂ, ਅਗਲਾ ਇਹ ਨਹੀਂ ਕਹੂਗਾ ਵੀ ਉੱਥੇ ਗਏ ਸੀ, ਉੱਥੇ ਵੈਰਾਈਟੀ ਨਹੀਂ ਮਿਲੀ, ਕੱਪੜਾ ਨਹੀਂ ਜਚਿਆ।
ਜੀ।
ਉਹਦੀ ਸਾਡੀ ਜ਼ਿੰਮੇਵਾਰੀ ਪੂਰੀ ਹੋਊਗੀ ਮੰਨ ਲਓ ਕੱਪੜੇ।
ਵੈਰਾਈਟੀ ਰੇਟ ਵੱਲੋਂ ਨਹੀਂ ਮੁੜਦਾ ਮਨ ਬਣਾ ਕੇ ਆਇਆ ਹੋਵੇ।
ਹਾਂਜੀ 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 ਹਾਂਜੀ। ਮੰਨ ਲਓ ਵੀ ਵੈਰਾਈਟੀ ਜੀਨ ਦਾ ਕੱਪੜਾ, ਜੀਨ 'ਚ ਬਹੁਤ ਕਲਰ ਮਿਲ ਜਾਣਗੇ ਜੇ ਆਪਣੀ ਸਟਿਚ ਕਰਾ ਕੇ ਪਾਉਣੀ ਆ।
ਹੂੰ
ਇਹਦੇ 'ਚ ਬਹੁਤ ਕਲਰ, ਇਹਦੇ 'ਚ ਵੀ ਆਉਂਦੇ ਪੰਦਰਾਂ ਤੋਂ ਵੀਹ ਰੰਗ ਆਉਂਦੇ ਆ ਜੀਨ ਦੇ ਵੀਰੇ।
ਦੇਖ ਫਰੀਦ, ਨਹੀਂ ਤਾਂ ਆਮ ਤੌਰ ਤੇ ਪੁੱਤ ਤਾਂ ਨੀਲਾ ਜਿਹਾ ਹੀ ਮਿਲ ਜਾਂਦਾ, ਫਿੱਕਾ ਜਾਂ ਨੀਲਾ, ਗੂੜਾ ਜਾਂ ਨੀਲਾ, ਵਿੱਚ ਵਿਚਾਲੇ ਜਿਹੇ ਵਾਲਾ ਨੀਲਾ।
Green, camel, cream, skin, silver grey, ਆ ਸਾਰੇ ਜੀਨਾਂ ਦੇ ਲੱਗੇ ਪਏ ਆ ਬਾਈ ਜੀ ਕਲਰ।
ਹਾਂ, ਹੁਣ ਆਹ ਜਿਹੜਾ ਆ ਤੀਜੇ ਨੰਬਰ ਤੇ ਤਾਹਾਂ ਤੋਂ ਪਿਆ ਲੈ ਹੈ ਪ੍ਰੀਤ,
ਹਾਂ ਹਾਂਜੀ ਹਾਂਜੀ ਹਾਂਜੀ, ਸਾਰੇ ਕਲਰ ਜੀਨਾਂ ਦੇ ਮਿਲ ਜਾਣਗੇ
ਰੰਗ ਹੀ ਨਹੀਂ ਟੱਕਰਦਾ ਹੁੰਦਾ ਹੋਰ, ਬਸ ਨੀਲਾ ਜਿਹਾ ਹੀ ਦੇਈ ਜਾਂਦੇ ਆ, ਜਾਂ ਕਾਲਾ ਜਾਂ ਨੀਲਾ, ਬਸ ਆਹ ਕਾਲੀ ਪਾਈ ਵੀ ਆ ਮੇਰੇ। ਹੂੰ ਨਾਲੇ ਸਮਾਜ ਇਹੋ ਜੀ ਮਰਜ਼ੀ ਰਹੇ।
ਜਿਵੇਂ ਮਰਜ਼ੀ ਬਾਈ। ਅੱਜ ਕੱਲ੍ਹ ਜਿਵੇਂ ਖੁੱਲੇ ਪਹੁੰਚ ਵਾਲੇ ਬਣਾਉਣੇ ਆ।
ਤੇ ਟੇਲਰ ਨਾਲ ਵੀ ਮਾੜੀ ਮੋਟੀ ਹੈਗੀ ਇੱਥੇ ਗਾਂਢ ਸਾਂਢ ਕੋਈ ਹੈਂ, ਵੀ ਜੇ ਮੰਨ ਲੈਣਾ ਇੱਥੋਂ ਹੀ ਬੰਦੇ ਨੂੰ ਸਮਾਉਣਾ
ਟੇਲਰ ਹੈਗਾ ਬਾਈ ਆਪਣੇ ਕੋਲ, ਹੈਗਾ ਹੈਗਾ ਟੇਲਰ ਪੂਰਾ ਵਧੀਆ। ਹਾਂਜੀ, ਜੇ ਇੱਥੋਂ ਹੀ ਕੱਪੜਾ ਲੈ ਕੇ ਇੱਥੋਂ ਸਟਿਚ ਕਰਵਾਉਣਾ ਆਪਾਂ ਕਰਵਾ ਦਿਆਂਗੇ ਜਦੋਂ ਚਾਹੀਦਾ ਬੰਦਾ।
ਹੋ ਜਾਊਗਾ।
ਹਾਂਜੀ, ਕੋਟ ਪੈਂਟ ਕਰਵਾਉਣਾ ਚਾਹੇ ਪੈਂਟ ਸ਼ਰਟ ਕਰਵਾਉਣੀ ਆ, ਇੱਥੇ ਲੈ ਕੇ ਕੱਪੜਾ ਇੱਥੇ ਸਟਿਚ ਕਰਵਾ ਦਿਆਂਗੇ ਆਪਾਂ।
ਹੂੰ ਮਸਲਬ ਆ ਆ ਜਿਹੜੇ ਬਣਾ ਕੇ ਰੱਖੇ ਪਏ ਆ, ਇਹ ਦਿਖਾਉਣ ਨਹੀਂ ਰੱਖਿਆ ਵੀ ਐਂ ਜੱਚ ਜੂਗੀ ਗੱਲਬਾਤ।
ਇਦਾਂ ਚੀਜ਼ ਆ ਜਾਂਦੀ। ਹਜੇ ਕਾ ਡਿਸਪਲੇ ਥੋੜੇ ਕੀਤੇ ਆ, ਬਹੁਤ ਪੀਸ ਹਜੇ ਬਣੀ ਜਾਂਦੇ ਆ, ਥੋੜੇ ਦਿਨਾਂ ਨੂੰ ਬਣ ਕੇ ਹੋਰ ਡਿਸਪਲੇ ਆਪਾਂ ਲਾਵਾਂਗੇ।
ਹੂੰ ਹੂੰ ਹਜੇ ਮਹੂਰਤ ਨਹੀਂ ਕੀਤਾ ਯਾਰ ਤੁਸੀਂ, ਇਹਦੇ ਮਹੂਰਤ ਨਹੀਂ ਕੀਤਾ, ਗਾਹਕ ਆ ਰਹੇ ਆ।
ਮੂਰ ਮੂਰਤ ਨਹੀਂ ਕੀਤਾ ਬਾਈ ਹਜੇ। ਹਾਂਜੀ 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 ਹਾਂਜੀ।
ਤੇ ਇਧਰਲੇ ਪਾਸੇ ਆ ਵੀ ਸ਼ਰਟਾਂ ਆ, ਆਹ ਕੋਟ ਪੈਂਟਾਂ ਦਾ ਆ ਗਿਆ।
ਇਹ ਬਾਈ ਸਾਰਾ ਕੋਟ ਪੈਂਟਾਂ ਦਾ ਕੱਪੜਾ।
ਕੋਟ ਪੈਂਟਾਂ ਦਾ ਵੀ ਰੇਟ ਦੱਸਦੇ ਵੀ ਬ੍ਰਾਂਡ ਘੱਟ ਤੋਂ ਘੱਟ ਵਾਲਾ ਸ਼ੁਰੂ ਰੇਟ।
ਪਹਿਲਾਂ ਤਾਂ ਬਾਈ ਆ ਆ ਦੇਖ ਲਓ coat pant, self designing coat pant, ਜਿਵੇਂ ਮੰਨ ਲਓ O C M ਦਾ ਹੋ ਗਿਆ।
ਹੂੰ
ਆਪਾਂ ਬਾਈ ਕੋਈ ਵੀ ਬ੍ਰਾਂਡ ਤੋਂ ਬਿਨਾਂ ਚੀਜ਼ ਹੈ ਨਹੀਂ ਆਪਣੇ ਕੋਲ। O C M ਦਾ ਲੈ ਲਓ, ਰੇਮੰਡ ਦਾ ਲੈ ਲਓ, ਸੀਆਰਾਮ ਦਾ ਲੈ ਲਓ ਕੋਟ ਪੈਂਟ, ਬਹੁਤ ਇਹਦੇ 'ਚ ਵੀ ਬ੍ਰਾਂਡ ਆਉਂਦੇ ਆ।
ਹੂੰ
ਇਹਦੇ ਘੱਟੋ ਘੱਟ ਪੱਚੀ ਤੋਂ ਤੀਹ ਬ੍ਰਾਂਡ ਹੈਗੇ ਆਪਣੇ ਕੋਲ।
ਹੂੰ
ਆ ਸਾਰੇ ਕਲਰ ਆ, ਅਲੱਗ-ਅਲੱਗ ਬ੍ਰਾਂਡ ਦੇ ਖੋਲੇ ਪਏ ਆ ਕੋਟ ਪੈਂਟ। ਕੋਟ ਪੈਂਟ ਦਾ ਜਿਹੜਾ ਕੱਪੜਾ ਬਾਈ ਆਪਣੇ ਕੋਲੇ ਚੌਵੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਕੋਟ ਪੈਂਟ ਦਾ ਕੱਪੜਾ, ਪੂਰਾ ਕੋਟ ਪੈਂਟ ਚੌਵੀ ਸੌ ਦਾ ਟੂ ਪੀਸ।
ਹੂੰ ਟੂ ਪੀਸ, ਜੋ ਟੂ ਪੀਸ ਦਾ ਮਤਲਬ ਇੱਕ ਕੋਟ ਪੈ ਗਿਆ, ਇੱਕ ਥੱਲੇ ਦੀ ਝੱਗੀ ਪੈ ਗਈ, ਇੱਕ ਪੈਂਟ ਹੋ ਗਈ, ਉਹ ਟੂ ਕੋਟ ਤੇ ਪੈਂਟ ਉਹ ਥ੍ਰੀ ਪੀਸ ਹੁੰਦਾ, ਉਹ ਥ੍ਰੀ ਪੀਸ ਹੁੰਦਾ।
ਕੋਟ ਤੇ ਕੋਟ ਤੇ ਪੈਂਟ, ਜੇ ਝੱਗੀ ਸਣੇ ਬਣਾਉਣਾ ਥ੍ਰੀ ਪੀਸ ਹੋ ਗਿਆ, ਉਹ ਥ੍ਰੀ ਪੀਸ ਹੋ ਗਿਆ। ਹਾਂਜੀ, ਕੋਟ ਪੈਂਟ ਦਾ ਕੱਪੜਾ ਜਿਹੜਾ ਆਪਣੇ ਕੋਲ ਚੌਵੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਉਸ ਤੋਂ ਉੱਪਰ ਭਲਾ ਦੀ ਜਿੰਨੇ ਵਾਲਾ ਮਰਜ਼ੀ ਦੇਖ ਲਓ, ਹਰ ਰੇਟ ਦੇ ਵਿੱਚ ਹੈਗਾ ਆਪਣੇ ਕੋਲ, ਹਰ ਬ੍ਰਾਂਡ 'ਚ ਆ।
ਹੂੰ ਤੇ ਜਿਹੜਾ ਚੌਵੀ ਸੌ ਵਾਲਾ ਉਹ ਵੀ ਬ੍ਰਾਂਡ ਆ,
ਉਹ ਵੀ ਬ੍ਰਾਂਡ ਆ ਤੇ ਉਹਦੀ ਗਾਰੰਟੀ ਵੀ ਹੈ ਬਈ ਕੋਟ ਪੈਂਟ ਦੇ ਕੱਪੜੇ ਦੀ ਪੂਰੀ।
ਗਾਰੰਟੀ ਕੀ ਮਤਲਬ?
ਜੇ ਕੋਈ ਵੀ ਰੰਗ ਫੇਡ ਆਉਂਦਾ, ਡੱਬ ਪੈਂਦਾ ਆਪਣਾ ਵਾਪਸ ਆ ਬਾਈ, ਬੁਰ ਵੀ ਆ ਜੇ
ਉਹ ਤਾਂ ਸਿਉਂਤਾ ਵਾ ਹੋਊਗਾ ਅਗਲੇ ਦਾ ਫਿਰ ਸਮਾਈ।
ਆਪਾਂ ਬਾਈ ਨਵਾਂ ਦੇਵਾਂਗੇ ਕੋਟ ਪੈਂਟ ਦਾ ਕੱਪੜਾ। ਅੱਜ ਤੱਕ ਬਾਕੀ ਆਪਣਾ ਸੱਤ ਅੱਠ ਸਾਲ ਬਾਈ ਉੱਥੇ ਹੋ ਗਏ ਸ਼ੋਰੂਮ, ਉਧਰ ਹੋ ਗਿਆ, ਆਪਣਾ ਕੰਪਲੀਟ ਆਈ ਨਹੀਂ ਕੋਟ ਪੈਂਟ ਦੀ ਬਾਈ, ਕੰਪਲੀਟ ਨਹੀਂ ਆਉਂਦੀ।
ਚਲੋ ਹਾਂ ਫਿਰ ਤੁਸੀਂ।
ਕੰਪਨੀ ਵੱਲੋਂ ਗਾਰੰਟੀ ਆਉਂਦੀ ਹੈ, ਜਿਹੜੀ ਚੀਜ਼ ਦੀ ਆਉਂਦੀ ਹੈ ਬਾਈ ਆਪਾਂ ਗਾਰੰਟੀ ਦੇਈਦੀ ਹੈ, ਵੱਧ ਕੇ ਦੇਈਦੀ ਹੈ।
ਹੂੰ
ਜਿਵੇਂ ਸੈਲਫ ਲਾਈਨਿੰਗ ਵਾਲੇ ਕੋਟ ਪੈਂਟ ਚੱਲੇ ਆ, ਇਹਦੇ 'ਚ ਘੱਟੋ ਘੱਟ ਹੀ ਮੇਰੇ ਕੋਲ ਸੌ ਡਿਜ਼ਾਈਨ ਲਾਈਨਿੰਗ ਦੇ ਵਿੱਚ।
ਹੂੰ ਹੂੰ ਜੀ
ਇਹ ਵੱਡੀ ਲਾਈਨਿੰਗ ਆ, ਆਹ ਡਿਸਪਲੇ ਲਾਈਨਿੰਗ ਆ, ਆਹ ਸੈਲਫ ਲਾਈਨਿੰਗ ਆ, ਤੇ ਇਹਨਾਂ 'ਚ ਕਲਰ ਆ ਸਾਰਿਆਂ 'ਚ ਤੀਹ ਤੀਹ ਰੰਗ, ਵੀਹ ਵੀਹ ਕਲਰ ਆ।
ਜੀ ਜੀ।
ਇਹ ਤਾਂ ਇੱਕ ਇੱਕ ਡਿਸਪਲੇ ਕੀਤਾ ਆਪਾਂ, ਇਹਨਾਂ ਸਾਰਿਆਂ ਦੇ ਵਿੱਚ ਕਲਰ ਮਿਲ ਜਾਣਗੇ ਕੋਟ ਪੈਂਟ ਦੇ।
ਆ ਪ੍ਰੀਤ ਸੈਲਫ ਲਾਈਨ ਜੀ। ਇਹ ਚ ਤਾਂ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਜਿਹੜਾ ਕੁਛ ਪਿਆ। ਤੇ ਆਹਾ ਕੀ ਆਹਾ
ਇਹ ਵੀ ਕੋਟ ਪੈਂਟ ਆ ਬਾਈ,
ਇਹ ਕੋਟ ਪੈਂਟਾਂ ਦੀ ਵੈਰਾਈਟੀ ਬਾਹਲੀ ਜ਼ਿਆਦਾ ਯਾਰ ਤੇਰੇ ਕੋਲ।
ਆ ਸਾਰਾ ਹੀ ਬਾਈ ਇੱਧਰ ਕੋਟ ਪੈਂਟ ਲੱਗਿਆ ਵਾ ਹਰੇਕ ਬ੍ਰਾਂਡ ਦੇ ਵਿੱਚ, ਉੱਥੋਂ ਲੈ ਕੇ ਇੱਥੇ ਤੱਕ ਕੋਟ ਪੈਂਟ ਹੀ ਆ।
ਹੂੰ ਹੂੰ
ਕਲਰ ਬਾਈ ਜਿੱਦਾਂ ਦਾ ਚਾਹੀਦਾ, ਕੋਈ ਵੀ ਫਿੱਕਾ, ਜੇ ਸੀ ਗ੍ਰੀਨ ਸ਼ੇਡ ਆ ਨਾ, ਸੀ ਗ੍ਰੀਨ ਦੇ ਵਿੱਚ ਮੇਰੇ ਕੋਲ ਦਸ ਸ਼ੇਡਾਂ, ਡਾਰਕ ਲੈਣਾ, ਫਿੱਕਾ ਲੈਣਾ, ਇਹਦੇ 'ਚ ਵੀ ਸ਼ੇਡਾਂ।
ਹੂੰ
ਜੇ ਮਾਊਸ ਕਲਰ ਆ, ਇਹਦੇ 'ਚ ਵੀ ਦਸ ਸ਼ੇਡਾਂ। ਥੋੜ੍ਹਾ ਜਿਹਾ ਡਾਰਕ ਵੀ ਚਾਹੀਦਾ, ਥੋੜ੍ਹਾ ਲਾਈਟ ਚਾਹੀਦਾ, ਐ ਨਹੀਂ ਵੀ ਇਹਦੇ ਨਾਲ ਦਾ ਇੱਕ ਦੇ ਨਾਲ ਦਾ ਇੱਕ ਰੰਗ ਹੀ ਹੋਊਗਾ।
ਹੂੰ
ਕਿੱਦਾਂ ਦਾ ਵੀ ਚੁਆਇਸ ਆ ਉਦਾਂ ਦਾ ਕਲਰ ਆਪਣੇ ਕੋਲ ਮਿਲ ਜੂਗਾ। ਗ੍ਰੇ ਹੋ ਗਿਆ, ਗ੍ਰੇ ਚੁਆਇਸ ਆ।
ਹੂੰ
ਸੈਲਫ 'ਚ ਲੈਣਾ ਰੇਮੰਡ 'ਚ, ਜਿਵੇਂ ਸੈਲਫ ਡਿਜ਼ਾਈਨਿੰਗ ਵਾਲੇ ਕੋਟ ਪੈਂਟ ਚੱਲੇ ਆ ਰੇਮੰਡ ਦੇ ਵਿੱਚ, ਇਹ ਵੀ ਮੰਨ ਲਓ ਆਪਣੇ ਕੋਲ ਕੋਟ ਪੈਂਟ ਦਾ।
ਹੂੰ। ਲਓ ਜੀ।
ਇਹ 'ਚ ਸੈਲਫ ਚੈੱਕ, ਸੈਲਫ 'ਚ, ਡੋਬੀ 'ਚ, ਰੇਮੰਡ 'ਚ ਵੀ ਆਪਣੇ ਕੋਲ ਬਹੁਤ ਕੁਆਲਿਟੀਆਂ ਕੋਟ ਪੈਂਟ ਦੀਆਂ।
ਹੂੰ ਇਹਨੂੰ ਸੈਲਫ ਕਿਹੜੀ ਚੀਜ਼ ਨੂੰ ਕਹਿੰਦੇ ਆ ਤੁਸੀਂ?
ਸੈਲਫ ਮੰਨ ਲਓ ਵੀ ਜਿਵੇਂ ਆ ਛਿੰਬ ਬਣੇ ਹੋਏ ਆ ਬਾਈ, ਜਿਵੇਂ ਚੈੱਕ ਦਾ ਚੈੱਕ ਬਣਿਆ ਹੋਇਆ ਨਾ, ਸੈਲਫ ਚੈੱਕ ਕਹਿ ਦਿੰਦੇ ਆ।
ਅੱਛਾ ਅੱਛਾ, ਉਹ ਜਾਣਕਾਰੀ ਵੀ ਹੋਵੇ ਮਾੜੀ ਜਿਹੀ ਪ੍ਰੀਤ।
ਹਾਂਜੀ ਹਾਂਜੀ। ਜਿਹੜੀ ਡੋਬੀ ਆ, ਇਹਨੂੰ ਡਾਟ ਨਹੀਂ ਬਣੇ ਹੁੰਦੇ, ਇਹਨੂੰ ਡੋਬੀ ਵਾਲਾ ਕੋਟ ਪੈਂਟ ਕਹਿੰਦੇ।
ਹੂੰ ਅੱਛਾ, ਆ ਆ ਜਿਹੜੇ ਬਣੇ ਆ।
ਇਹ ਬਣੀ ਇਹ ਡੋਬੀ ਵਾਲਾ, ਇਹ ਵੀ ਆਪਾਂ ਇੱਕ ਇੱਕ ਥਾਂ ਲਾਇਆ, ਇਹਨਾਂ 'ਚ ਦਸ ਦਸ ਕਲਰ ਆ।
ਅੱਛਾ ਜੀ।
ਗ੍ਰੇ ਲੈ ਲਓ, ਗ੍ਰੀਨ ਲੈ ਲਓ, ਕਿੱਦਾਂ ਦਾ ਵੀ ਕਲਰ ਚਾਹੀਦਾ।
ਤੇ ਆ ਵੀ ਫਿਰ ਡੋਬੀ ਵਾਲਾ ਆ ਗਿਆ।
ਇਹ ਵੀ ਡੋਬੀ ਵਾਲਾ ਬਾਈ ਕੋਟ ਪੈਂਟ ਆ ਗਿਆ।
ਲੈ ਪ੍ਰੀਤ ਸਿੱਖ ਗਏ ਓਏ।
ਹਾਂ ਹਾਂ,
ਹੈਂ ਹੂੰ ਆਹਾ ਨਹੀਂ, ਆਹਾ ਦਰਸ਼ਕ ਵੀਰੋ, ਆਹ ਆਹ ਡੋਬੀ ਵਾਲਾ, ਆਹ ਵੀ ਡੋਬੀ ਵਾਲਾ।
ਕੋਟ ਪੈਂਟ ਇਹਦੇ 'ਚ ਵੀ। ਹਾਂ ਹਾਂ, ਆਹ ਆਹ ਸੈਲਫ ਚ ਲਾਈਨਿੰਗ ਆ।
ਹੂੰ
ਹਾਂ, ਬਾਕੀ ਆ ਸਾਰਾ ਵੀਰੇ ਉੱਥੋਂ ਲੈ ਕੇ ਇੱਥੇ ਤੱਕ ਕੋਟ ਪੈਂਟ ਹੀ ਆ ਸਾਰਾ।
ਮਤਲਬ ਕਹਿਣ ਤੋਂ ਭਾਵ ਕੋਟਕਪੂਰੇ ਦੀ ਬਿਲਕੁਲ ਕਾਪੀ ਹੋ ਗਈ, ਮੁਕਤਸਰ ਦੀ ਕਾਪੀ ਹੋ ਗਈ, ਉਹੀ ਰੇਟ ਮਿਲੂ, ਉਹੀ ਵੈਰਾਈਟੀ ਮਿਲੂ, ਉਹੀ ਕੁਆਲਿਟੀ ਮਿਲੂ, ਉਹੀ ਵੇਚਣ ਵਾਲੇ ਬੰਦੇ ਮਿਲਣਗੇ, ਉਹੀ ਬੰਦੇ ਮਿਲਣਗੇ।
ਹਾਂਜੀ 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 ਹਾਂਜੀ, ਉਹੀ ਕੁਆਲਿਟੀ ਮਿਲੂਗੀ, ਉਹੀ ਬੰਦੇ ਮਿਲਣਗੇ ਬਾਈ। ਹਾਂਜੀ
ਤੇ ਰਾਇਲ ਫੈਬਰਿਕਸ ਵਾਲੇ ਵੈਸੇ ਬ੍ਰਾਂਡ ਆ ਬਾਈ ਕੁੜਤੇ ਪਜਾਮਿਆਂ ਦੇ ਵਿੱਚ, ਜੈਂਟਸ ਦੇ ਵਿੱਚ, ਕੱਲਾ ਜੈਂਟਸ ਦਾ ਕੰਮ ਕਰਦੇ ਆ ਬਾਈ।
ਹਾਂਜੀ।
ਜਿਹੜੇ ਬੰਦੇ ਬਾਹਰ ਬੈਠੇ ਆ, ਉਹ ਬੰਦਾ ਇੱਥੇ ਨਹੀਂ ਆ ਸਕਦਾ, ਉਹਦੇ ਵਾਸਤੇ ਕੀ ਹੱਲ ਹੈ
ਜਿਹੜਾ ਬਾਈ ਬੰਦੇ ਬਾਹਰ ਬੈਠੇ ਆ, ਉਹਨਾਂ ਨੂੰ ਆਪਾਂ ਵੀਡੀਓ ਕਾਲ ਤੇ ਸਿਲੈਕਟ ਕਰਾਈਦਾ।
ਜੀ? ਵੀਡੀਓ ਕਾਲ ਹੂੰ
ਨੰਬਰ ਆਪਣਾ ਸਕਰੀਨ ਤੇ ਚੱਲੂਗਾ ਜੀ, ਵੀਡੀਓ ਕਾਲ ਤੇ ਮੰਨ ਲਓ ਕਾਲ ਕਰਨ। ਬਾਕੀ ਉਧਰੋਂ ਕੋਈ ਵੀ ਮੰਨ ਲਓ ਫੋਟੋ ਪਾ ਦੇਣ ਵੀ ਇਦਾਂ ਦਾ ਕੋਟ ਪੈਂਟ ਚਾਹੀਦਾ, ਆਪਾਂ ਸੇਮ ਕੋਟ ਪੈਂਟ ਦੇ ਕੇ ਵੀਡੀਓ ਕਾਲ ਤੇ ਨਾਪ ਲੈ ਕੇ ਬਣਾ ਕੇ ਪਹੁੰਚਦਾ ਕਰਾਂਗੇ।
ਪਹੁੰਚਦਾ ਕਰਾਂਗੇ ਅਗਲੇ ਕੋਲ।
ਹਾਂ, ਪਾਰਸਲ ਵੀ ਆਪਾਂ ਕਰਾਵਾਂਗੇ। ਜੇ ਉਹਨਾਂ ਦਾ ਕੋਈ ਇੱਧਰ ਬੰਦਾ ਹੈਗਾ, ਉਹ ਆਪਾਂ ਫਿਰ ਬਣਾ ਕੇ ਉਹਨਾਂ ਨੂੰ ਦੇ ਦਿਆਂਗੇ।
ਠੀਕ ਆ। ਹੂੰ
ਜੇ ਮੰਨ ਲਓ ਨਹੀਂ ਉਹਨਾਂ ਦਾ ਕੋਈ ਹੈਗਾ, ਆਪਾਂ ਮੰਨ ਲਓ ਵੀ ਇੱਧਰ ਆਪਾਂ ਪਹੁੰਚਦਾ ਕਰਾਂਗੇ ਪਾਰਸਲ,
ਵੀਡੀਓ ਕਾਲ ਤੇ ਸਿਲੈਕਟ ਹੋ ਜਾਊਗਾ ਤੇ ਵੀਡੀਓ ਕਾਲ ਤੇ ਹੀ ਨਾਪ ਹੋ ਜਾਊਗਾ, ਦੋਨੇ ਗੱਲਾਂ ਹੋ ਜਾਣਗੀਆਂ।
ਵੀਡੀਓ ਕਾਲ ਤੇ ਹੀ ਨਾਪ ਹੋ ਜਾਊਗਾ। ਹਾਂਜੀ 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 ਬਾਈ, ਚਾਹੇ ਕੋਟ ਪੈਂਟ ਬਣਾਉਣਾ, ਚਾਹੇ ਬਾਸਕਟ ਬਣਾਉਣੀ, ਕੁਛ ਵੀ ਆਪਾਂ ਵੀਡੀਓ ਕਾਲ ਤੇ ਨਾਪ ਲੈ ਕੇ ਪਹੁੰਚਦਾ ਕਰ ਦਾਂਗੇ।
ਠੀਕ ਆ ਕਿ ਨਹੀਂ? ਐਡਰੈਸ ਮਾੜਾ ਜਿਹਾ ਵੈਰੀਫਾਈ ਕਰਾ ਦਈਏ।
ਐਡਰੈਸ ਆਪਣਾ ਹੈਗਾ ਵੀਰੇ, ਰੁਕ ਜਾਓ।
ਆ ਜਾ ਪ੍ਰੀਤ, ਮਾੜਾ ਜਿਹਾ ਬਾਹਰ ਆ ਜਾ। ਲੈ ਵੀ ਸੱਜਣੋ, ਐਡਰੈਸ ਨੋਟ ਕਰੋ, ਪ੍ਰਤਾਪ ਰੋਡ ਮੋਗਾ, ਇਹ ਸਾਰੇ ਜਾਣਦੇ ਆ। ਸਿਰਾ ਨਾ ਗੱਲਬਾਤ ਬਾਬਰਿਆ ਸਿਰਾ ਪ੍ਰਤਾਪ ਰੋਡ ਤੇ ਤੇ ਰੈੱਡ ਟੇਪ ਵਾਲਿਆਂ ਦੇ ਜਿਹੜਾ ਵੱਡਾ ਸ਼ੋਰੂਮ ਆ ਬਿਲਕੁਲ ਉਹਦੇ ਬਿਲਕੁਲ ਸਾਹਮਣੇ ਆ, ਬਿਲਕੁਲ ਰਾਇਲ ਫੈਬਰਿਕਸ ਵਾਲੇ ਤੁਹਾਡੇ ਬਿਲਕੁਲ ਸਾਹਮਣੇ ਆ। ਆਹ ਤੋਂ ਸ਼ੋਰੂਮ ਹੈ ਸੱਜਣੋ, ਹਜੇ ਮਹੂਰਤ ਨਹੀਂ ਹੋਇਆ, ਮਹੂਰਤ ਵੀ ਹੋ ਜਾਊਗਾ, ਤੁਸੀਂ ਹੀ ਮਹੂਰਤ ਕਰਨਾ। ਮੇਨ ਤਾਂ ਸਭ ਤੋਂ ਵੱਡੀ ਗੱਲ ਇਹ ਆ, ਗਾਹਕ ਆਈ ਜਾਂਦੇ ਆ, ਸਮਾਨ ਵੇਚੀ ਜਾਂਦੇ ਆ, ਪਰ ਇੱਕ ਜਿਹੜਾ ਅਫੀਸ਼ੀਅਲ ਅਨਾਉਂਸਮੈਂਟ ਹੁੰਦੀ ਆ ਇੱਕ ਲੋਕਾਂ ਦੇ ਵਿੱਚ ਵੀ ਭਾਈ ਅਸੀਂ ਅਫੀਸ਼ੀਅਲੀ ਆ ਗਏ ਆ, ਉਹ ਹਜੇ ਹੋਣੀ ਬਾਕੀ ਆ, ਉਹਦੇ ਲਈ ਹਜੇ ਟਾਈਮ ਲੱਗੂਗਾ।
ਹਾਂਜੀ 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 ਵੀਰੇ, ਹਾਂਜੀ ਹਾਂਜੀ।
ਵੈਸੇ ਗਾਹਕ ਮਹੂਰਤ ਤੋਂ ਪਹਿਲਾਂ ਵੀ ਆਉਣਗੇ, ਉਹਨਾਂ ਦਾ ਵੀ welcome ਆ। ਜੇ ਕੋਈ ਵੀ ਸੱਜਣ ਆਉਣਾ ਚਾਹੁੰਦਾ, ਨੰਬਰ ਡਾਇਲ ਕਰੋ, ਲੋਕੇਸ਼ਨ ਮੰਗਾਓ, ਪਹੁੰਚੋ, ਲਾਭ ਉਠਾਓ, ਸਵਾਦ ਲਓ।